ਅਹ ਬਾਈ ਜੀ, ਕੀ ਕਹੋਗੇ ਜੋ ਬਲਾਕ ਸੰਮਤੀ ਦੇ ਇਲੈਕਸ਼ਨ ਤੁਸੀਂ ਲੜ ਰਹੇ ਹੋ?
ਬਾਈ ਅਕਾਲੀ ਦਲ ਵੱਲੋਂ ਲੜ ਰਹੇ ਹਾਂ, ਬੂੜਾ ਗੁੱਜਰ ਜੋਨ ਨੰਬਰ ਅੱਠ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਲੜ ਰਹੇ ਹਾਂ ਜੀ। ਤੇ ਬਾਈ ਰੋਜ਼ੀ ਦੇ ਨੇ ਜਿਵੇਂ ਵੀ ਇੱਕ ਤਾਂ ਅਕਾਲੀ ਦਲ ਸਾਰਾ ਇਕੱਠਾ ਹੋ ਕੇ ਆਉਣ ਵਾਲੇ ਟਾਈਮ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣੀ ਆ। ਇਹ ਉਸ ਬਲ ਬੂਤੇ ਲੜ ਰਹੇ ਹਾਂ, ਇੱਕ ਮਜ਼ਬੂਤ ਸਥਿਤੀ ਦੇ ਵਿੱਚ ਆਉਣ ਦੀ ਖਾਤਰ।
ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਜੀ?
ਮੁਕਾਬਲਾ ਤਾਂ ਅਸੀਂ ਸਾਰਿਆਂ ਨਾਲ ਹੀ ਮੰਨਦੇ। ਕਿਉਂਕਿ ਕਿਸੇ ਨੂੰ ਕਮਜ਼ੋਰ ਤਾਂ ਸਮਝਿਆ ਨਹੀਂ ਜਾਂਦਾ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਜੀ?
ਮੈਂ ਤਾਂ ਸਾਰੇ ਪਿੰਡ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਉਣ ਵਾਲੀ ਸਤਾਈ ਵਾਲੀ ਸਰਕਾਰ ਅਕਾਲੀ ਦਲ ਦੀ ਹੈ, ਵੱਧ ਤੋਂ ਵੱਧ ਅਕਾਲੀ ਦਲ ਦੀ ਮਦਦ ਕਰੀਏ। ਜਿੰਨੀਆਂ ਵੀ ਅੱਜ ਤੱਕ ਸਹੂਲਤਾਂ ਦਿੱਤੀਆਂ ਹੈ, ਅਕਾਲੀ ਸਰਕਾਰ ਨੇ ਦਿੱਤੀਆਂ, ਜਿੰਨੀਆਂ ਵੀ ਅੱਜ ਤੱਕ ਤੁਸੀਂ ਵੇਖ ਲਓ ਮਗਰਲੀਆਂ ਸਹੂਲਤਾਂ, ਚਾਹੇ ਆਟਾ ਦਾਲ ਦੀ ਸਕੀਮ ਲਾ ਲਓ, ਚਾਹੇ ਬੁਢੇਪਾ ਪੈਨਸ਼ਨ ਲਾ ਲਓ, ਚਾਹੇ ਬਿਜਲੀ ਸਕੀਮ ਲਾ ਲਓ, ਜੋ ਵੀ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਨੇ ਦਿੱਤੀਆਂ। ਇਸ ਕਰਕੇ ਸਾਡਾ ਜਿਹੜਾ ਕੈਂਡੀਡੇਟ ਆ, ਸਾਡਾ ਛੋਟਾ ਵੀਰ ਬੱਬੀ, ਇਹ ਬਹੁਤ ਹਿੰਮਤੀ ਹੈ ਤੇ ਬਿੱਟੂ ਬਾਈ ਸਾਡਾ ਉਹ ਵੀ ਬੜਾ ਹਿੰਮਤੀ ਹੈ ਤੇ ਸਾਡੇ ਦੋਵੇਂ ਸ਼੍ਰੋਮਣੀ ਕਮੇਟੀ ਦਾ ਅਕਾਲੀ ਦਲ ਤੋਂ ਲੜ ਰਹੇ ਹੈ। ਤੇ ਮੈਂ ਸਾਰੀ ਸੰਗਤ ਨੂੰ ਵਧਾਈ ਜਿੰਨਾ ਧੰਨਵਾਦ ਕਰਦਾ ਸਾਰੀ ਸੰਗਤ ਦਾ ਵੀ ਆਪਾਂ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਚੌਦਾਂ ਤਰੀਕ ਨੂੰ ਲਾਉਣੀ ਹੈ। ਸਾਰੀ ਸੰਗਤ ਦਾ ਮੈਂ ਧੰਨਵਾਦ ਵੀ ਕਰਦਾ, ਜਿੰਨੀ ਸੰਗਤ ਸਾਡਾ ਸਵੇਰ ਦੀ ਡੋਰ ਟੂ ਡੋਰ ਪਿੰਡਾਂ ਵਿੱਚ ਕਢਾ ਰਹੀ ਹੈ, ਮੈਂ ਸਭ ਦਾ ਧੰਨਵਾਦ ਵੀ ਕਰਦਾ ਇਸ ਕਰਕੇ ਵੀ ਆਪਾਂ ਅਕਾਲੀ ਦਲ ਦੀ ਪਛਾਣ ਕਰੀਏ ਸੱਚ ਤੇ ਝੂਠ ਦੀ, ਕਿਹੜੇ ਆਪਣੇ ਕਿਹੜੇ ਬੇਗਾਨੇ ਹੈ। ਸਹੀ ਪਿੰਡਾਂ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ।
ਜੋ ਚਾਰ ਸਾਲ ਹੋ ਚੁੱਕੇ ਆ ਆਮ ਸਰਕਾਰ ਨੂੰ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਹੁਣ ਲੋਕਾਂ ਨੂੰ ਵੈਸੇ ਇਹਨਾਂ ਦਾ ਪਤਾ ਲੱਗ ਹੀ ਗਿਆ, ਚਾਰ ਸਾਲਾਂ ਵਿੱਚ ਇਹਨਾਂ ਨੇ ਜੋ ਕੰਮ ਕੀਤੇ ਹੈ, ਇਹਨਾਂ ਦਾ ਦੱਸਣ ਦੀ ਲੋੜ ਹਰ ਬੰਦੇ ਦੇ ਮੂੰਹ ਤੇ ਹੈ। ਸਰਕਾਰ ਦੇ ਡਰ ਦਬਾਅ ਨਾਲ ਜੋ ਮਰਜ਼ੀ ਕਰੀ ਜਾਣ, ਪਰ ਇਸ ਕੰਮ ਤਾਂ ਜਿਹੜੇ ਕੀਤੇ ਉਹ ਤਾਂ ਆਪਾਂ ਨੂੰ ਪਤਾ ਲੱਗ ਹੀ ਗਿਆ ਕੀ ਕੀਤਾ ਇਹਨਾਂ ਨੇ। ਜੋ ਕੰਮ ਕਰਦਾ ਅਕਾਲੀ ਦਲ ਹੀ ਕਰਦਾ ਹੈ, ਅਕਾਲੀ ਦਲ ਨੇ ਕਰਨੇ ਹੈ।